ਹਾਂ ਜੀ ਵੀਰੇ, ਅੱਜ ਮਹੀਨਾ ਹੋ ਗਿਆ ਪੂਰਾ ਆਹ ਕਣਕ ਨੂੰ। ਅੱਜ ਪਾਣੀ ਲਾਇਆ, ਲਾਇਆ ਨਹੀਂ ਮਤਲਬ ਅੱਜ ਚਲਾਈ ਆ। ਆ ਚੱਲ ਰਿਹਾ ਖਾਲ। ਕੋਈ ਮੂਹਰੇ ਰੇ ਨਹੀਂ, ਕੁਛ ਨਹੀਂ, ਕੱਲਾ ਸੁਪਰ ਪਾਇਆ ਸੀ। ਉੱਪਰ ਪਾਵਾਂਗੇ ਰੇਹ ਦਾ ਖਰਚਾ ਵੀ ਘੱਟ ਆ, ਰੇਹ ਘੱਟ ਪੈਂਦਾ ਯੂਰੀਆ ਨਾਲੇ। ਉਹੀ ਸਪਰੇਅ ਵਾਲਿਆਂ ਦੇ ਘਰ ਭਰੀ ਜਾਂਦੇ ਆਪਾਂ ਸਪਰੇਆਂ ਕਰ ਕਰ। ਲੈ ਕਬਾੜ ਨਹੀਂ ਵੀਰੇ ਜੰਮਿਆ ਹੈਗਾ ਜਮੀ ਵੀ, ਦੇਖ ਜ਼ੂਮ ਕਰਕੇ ਦਿਖਾਉਣਾ, ਲੈ ਇੱਕ ਪਰਸੈਂਟ ਵੀ ਕਬਾੜ ਨਹੀਂ ਹੈਗਾ। ਲੈ ਕੋਈ ਕਬਾੜ ਨਹੀਂ ਜੰਮਿਆ ਹੈਗਾ। ਲੈ ਚਾੜ ਕੇ ਪਾਣੀ ਲਾਉਂਗੇ। ਪਿਛਲੇ ਵਾਰੀ ਸਪਰੇਅ ਕਰੀ ਦੀ, ਇੱਕੇ ਕਰੀ ਆਪਾਂ ਨੇ, ਕੋਈ ਦੋ ਨਹੀਂ, ਕੋਈ ਤਿੰਨ ਨਹੀਂ। ਜੇ ਚਾੜ ਕੇ ਪਾਣੀ ਲਾਉਂਗੇ ਨਾਲ ਤਾਂ ਕਣਕ ਨਹੀਂ ਦਬਦੀ ਹੈਗੀ, ਕਣਕ ਵੀ ਨਹੀਂ ਦਬਦੀ ਹੈਗੀ ਸਾਰਾ ਸਿਆਲ। ਉੱਪਰ ਲਾਵਾਂਗੇ ਯੂਰੀਆ, ਥੈਲਾ ਥੈਲਾ ਘੱਟ ਪਊ ਨਾਲੇ। ਉੱਪਰ ਲਾਵਾਂਗੇ, ਜਿਹੜਾ ਮੂਹਰੇ ਲਾ ਦੇਣਾ ਉਹਦਾ ਇਕੱਠਾ ਹੋ ਜਾਂਦਾ ਪਾਣੀ ਨਾਲ, ਉਹਦਾ ਕੋਈ ਫਾਇਦਾ ਨਹੀਂ, ਲੱਗਦਾ ਵੀ ਨਹੀਂ ਹੈਗਾ। ਅੱਜ ਇਹ ਮਹੀਨੇ ਦੀ ਹੋ ਗਈ, ਅੱਜ ਪਾਣੀ ਸਟਾਰਟ ਕਰਿਆ। ਪਹਿਲਾਂ ਇੱਕ ਵਾਰੀ ਸਪਰੇਅ ਕਰੀ ਤੀ ਪਿਛਲੇ ਵਾਰੀ, ਇੱਕ ਵਾਰੀ ਉਹ ਕਦੇ ਨਾ ਦੋ ਕਰੀ ਨੇ ਨਾ ਤਿੰਨ ਕਰੀ ਨੇ ਆਪਾਂ ਨੇ। ਲੋਕਾਂ ਕਹਿੰਦੇ ਨੇ ਵੀ ਅਸੀਂ ਤਾਂ ਤਿੰਨ ਤਿੰਨ ਕਰਤੇ ਫਿਰ ਨਹੀਂ ਮਰਿਆ ਹੈਗਾ। ਆਹ ਹੈਗੀ ਆ ਸਤਾਰਾਂ ਦਿਨਾਂ ਵਾਲੀ, ਸਤਾਰਾਂ ਦਿਨਾਂ ਵਾਲੀ ਕਣਕ ਆ ਇਹ। ਇਹਨੂੰ ਵੀ ਮਹੀਨੇ ਤੋਂ ਲਾਵਾਂਗੇ ਪਾਣੀ, ਜਾਂ ਮਹੀਨਾ ਹੋ ਗਿਆ। ਹਾਂ, ਉਹਨੂੰ ਪੰਦਰਾਂ ਦਿਨ ਹੋਏ ਨੇ ਆ ਇਹਨੂੰ, ਆਹ ਕਣਕ ਨੂੰ, ਇਹਨੂੰ ਪੰਦਰਾਂ ਦਿਨ ਹੋਏ ਨੇ। ਆਪਾਂ ਲਾਵਾਂਗੇ ਕਣਕ ਵੀਰੇ, ਉੱਤੇ ਸਪਰੇਅ ਕਰਾਂਗੇ, ਇੱਕ ਕਰਾਂਗੇ ਬਸ ਤਾਕਤ ਦੀ, ਜੇ ਲੋੜ ਪਈ ਉਹ ਵੀ ਤਾਂ। ਤੁਹਾਡੀ ਸਾਰਾ ਸਿਆਲ ਨਹੀਂ ਯਾਰ ਪੀਲੀ ਪੀਲਕ ਨਹੀਂ ਦਿਖਾਊਗੀ ਕਣਕ ਜੇ ਚਾੜ ਕੇ ਪਾਣੀ ਲਾਉਂਗੇ। ਸਪਰੇ ਜਿਹੜਾ ਆਪਾਂ ਸਪਰੇਅ ਮੂਹਰੇ ਕਰਦੇ ਗੁੱਲੀ ਡੰਡੇ ਵਾਲੇ, ਉਹਦਾ ਵੀ ਕੋਈ ਫਾਇਦਾ ਨਹੀਂ ਹੈਗਾ। ਮਿੱਟੀ ਦੇ ਵਿੱਚ ਜਾ ਕੇ ਯਾਰ ਕੈਮੀਕਲ ਹੁੰਦੇ ਨੇ। ਤੁਸੀਂ ਐਂ ਸੋਚੋ, ਜਿਹੜੀ ਮਿੱਟੀ ਦੇ ਵਿੱਚ ਜਾ ਕੇ ਕੱਖ ਮਾਰਦੀ ਆ, ਉਹ ਆਪਣੇ ਤੇ ਵੀ ਕਿੰਨਾ ਅਸਰ ਕਰੂਗੀ ਸਿਹਤ ਤੇ।
ਆਪਾਂ ਕਰਾਂਗੇ ਉੱਪਰ ਜਿਹੜੀ ਕਬਾੜ ਨੂੰ ਲੱਗੇ। ਐਤਕੀਂ ਜੀਰੀਆਂ ਨੇ ਕਿੰਨੇ ਕਿੰਨੇ ਸਪਰੇਹਾਂ ਕਰੀਆਂ ਨੇ, ਵਾਇਰਸ ਜਾਂ ਬੌਣਾ ਵਾਇਰਸ ਆ ਗਿਆ ਸੀ, ਉਹ ਕੋਈ ਦਵਾਈ ਨਹੀਂ ਹੈਗੀ ਉਹਦੀ, ਕੋਈ ਹੱਲ ਨਹੀਂ ਉਹਦਾ। ਬਸ ਆਏਂ ਆ ਵੀ ਰੇਹ ਰੂਹ ਘੱਟ ਲਾਓ, ਬਸ ਇੱਕ ਅਗੇਤੀ ਜੀਰੀ ਨਾ ਲਾਓ, ਪਛੇਤੀ ਲਾਓ। ਹਾਂ, ਆ ਵੀ ਆਪਣੀ ਸਤਾਰਾਂ ਦਿਨ ਵਾਲੀ ਆ। ਉਹ ਉਧਰ ਬੀਜੀ ਹੋਈ ਆ ਸਰੋਂ। ਭੈਣ ਚੋ ਜੰਗਲੀ ਜਾਨਵਰ ਆਉਂਦੇ ਨੇ ਯਾਰ, ਆਹ ਥੈਲੇ ਜਿਹੇ ਬੰਨ੍ਹਣੇ ਪੈਂਦੇ ਨੇ, ਬਹੁਤ ਗਾਹ ਪਾਉਂਦੇ ਨੇ, ਹੁੱਡ ਜਿਹੀ ਮਾਰਦੇ ਨੇ, ਸਾਰੀ ਕਣਕ ਪੱਟ ਦਿੰਦੇ ਨੇ, ਨਾਲੇ ਖਾਲ ਪੱਟਦੇ ਨੇ। ਆਹ ਜਿਹੜੀ ਪੀਲਕ ਜਿਹੀ ਦਿਖਾ ਰਹੀ ਆ ਵੀਰੇ, ਇਹ ਰੇ ਡੀਏਪੀ ਨਹੀਂ ਪਾਇਆ ਹੋਇਆ ਇੱਥੇ ਆਪਣਾ। ਇਹ ਇਹ ਕਿੱਲੇ 'ਚ ਰੇਹ ਨਹੀਂ ਪਾਇਆ ਹੋਇਆ ਡੀਏਪੀ, ਇਹ 'ਚ ਇਕੱਲਾ ਸੁਪਰ ਪਾਇਆ ਹੋਇਆ। ਇੱਕ ਥੈਲਾ ਸੁਪਰ ਦਾ ਬੀਜਣ ਵੇਲੇ, ਇੱਕ ਥੈਲਾ ਉੱਪਰ ਪਾਇਆ। ਇਹ ਇਹ ਆਪਣੇ ਡੀਏਪੀ ਨਹੀਂ ਪਾਇਆ ਇਹ 'ਚ ਜਮੀ ਵੀ। ਰਿਜ਼ਲਟ ਦੇਖਣਾ ਇਹਦਾ ਵੀ ਵੀ ਕਿਵੇਂ ਆ। ਡੀਏਪੀ ਮੇਰੇ ਕੋਲ ਹੈਗਾ ਤੀ, ਦਿੱਤੇ ਨੇ ਮੈਂ ਕਿਸੇ ਨੂੰ ਵੀ, ਪਰ ਮੈਂ ਰਿਜ਼ਲਟ ਦੇਖਣਾ ਗਾਹਾਂ ਨੂੰ। ਆਪਾਂ ਆਪਦੀ ਤਕਨੀਕ ਕਰਕੇ ਦੇਖਾਂਗੇ, ਕਿਸੇ ਦੇ ਆਪਾਂ ਸੁਣੇ ਤਾਂ ਉਹ ਨਹੀਂ ਕਰਦੇ ਹੈਗੇ ਵੀਰੇ। ਐਤਕੀਂ ਕਹਿੰਦੇ ਨੇ ਵਿੱਚ ਕਹਿੰਦੇ ਨੇ ਸੱਤ ਦੀਆਂ ਸਾਢੇ ਸੱਤ ਦੀਆਂ ਵੀ ਜੀਰੀਆਂ ਨਿਕਲੇ ਨੇ, ਜਿਹੜੇ ਕਹਿੰਦੇ ਨੇ ਕਿਸੇ ਦੀ ਨਹੀਂ ਨਿਕਲੀ ਹੈਗੀ। ਆਪਦੀ ਜਿੰਨਾ ਚਿਰ ਆਪਦੀ ਕੋਈ ਕੋਈ ਵੀ ਕਿਸਾਨ ਆ, ਕੋਈ ਜ਼ਿਮੀਂਦਾਰ ਭਾਈ ਆ ਜਿਹੜੇ, ਕੋਈ ਨਹੀਂ ਘਾਟ ਛੱਡਦਾ ਹੁੰਦਾ ਕਾਸੇ ਦੀ ਵੀ, ਜ਼ੋਰ ਸਾਰੇ ਹੀ ਆਪਦਾ ਆਪਦਾ ਲਾਉਂਦੇ ਨੇ ਵੀਰੇ। ਸਮਝਿਆ ਗੱਲ? ਉਹ ਕਹਿੰਦੇ ਨੇ ਸਾਡੀ ਐਂ ਨਿਕਲੀ, ਆਹ ਸਪਰੇਅ ਕਰਿਆ ਕਰੋ। ਸਾਰੀ ਜਾਣਕਾਰੀ ਹੁੰਦੇ ਨੇ, ਸਾਰਿਆਂ ਨੂੰ ਨੌਲੇਜ ਹੁੰਦੀ ਆ। ਅੱਜ ਕੱਲ੍ਹ ਦਾ ਟਾਈਮ ਹੈ ਹੀ ਨਹੀਂ ਜਿਹਨੂੰ ਨਾ ਨੌਲੇਜ ਹੋਵੇ ਖੇਤੀ ਬਾਰੇ, ਸਭ ਨੂੰ ਨੌਲੇਜ ਆ। ਬਸ ਐਂ ਆ ਵੀ ਤਕਨੀਕ ਆਪਦੀ ਕਰਕੇ ਦੇਖੋ, ਵਿੱਘੇ ਦੋ ਵਿੱਘੇ ਕਿੱਲੇ 'ਚ ਏਕੜ 'ਚ ਕਰਕੇ ਦੇਖੋ। ਕਿਸੇ ਦੇ ਯਾਰ ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ, ਜਿੰਨਾ ਚਿਰ ਆਪਣਾ ਰਿਜ਼ਲਟ ਆਪ ਨਾ ਕਰਕੇ ਦੇਖੇ ਓਨਾ ਚਿਰ ਕੁਛ ਨਹੀਂ ਪਤਾ ਲੱਗਦਾ ਹੈਗਾ। ਹੁਣ ਇਹ 'ਚ ਮੈਂ ਡੀਏਪੀ ਨਹੀਂ ਪਾਇਆ, ਉਹ ਪਰਾਂ ਡੀਏਪੀ ਪਾਇਆ ਹੋਇਆ, ਦੇਖੋ ਕਾਲਛ ਤੇ ਖੜੀ ਆ, ਤੁਹਾਨੂੰ ਫਰਕ ਲੱਗ ਰਿਹਾ ਹੋਊਗਾ। ਦੇਖ ਖੜੀ ਆ ਉਹ, ਉਹ ਆਹ ਫਰਕ ਆ, ਉਹ ਕਾਲਛ ਤੇ ਖੜੀ ਆ, ਇਹ ਕਾਲਛ ਤੇ ਨਹੀਂ ਹੈਗੀ, ਇੰਨਾ ਫਰਕ ਆ। ਬਾਕੀ ਹੁਣ ਦੇਖਾਂਗੇ ਆਪਾਂ ਜਾਂ ਵੱਢਣ ਵੇਲੇ ਵੀ ਕੀ ਰਿਜ਼ਲਟ ਆਉਂਦਾ ਇਹਦਾ। ਉੱਤੇ ਤੇ ਆਪਾਂ ਸਪਰੇਅ ਕਰਾਂਗੇ ਤਾਕਤ ਦੀ, ਤੁਹਾਨੂੰ ਦੱਸਾਂਗੇ ਵੀ ਮੈਂ ਆਹ ਕਰਦੇ ਆਪਾਂ ਤਾਂ ਭਾਈ, ਨਾਲ ਪਟਾਸ ਦੀ ਕਰਾਂਗੇ, ਨਾਲ ਮੈਗਜ਼ੀਨ ਕਰਾਂਗੇ, ਬਸ ਹੋਰ ਕੁਛ ਨਹੀਂ ਕਰਦੇ। ਐਮ ਸੀ ਕਰਾਂਗੇ ਸਪਰੇਅ ਗੁੱਲੀ ਡੰਡੇ ਵਾਲੀ, ਸਾਰੇ ਤਰ੍ਹਾਂ ਨੂੰ ਕਬਾੜ ਚੱਕਦੀ ਆ, ਖੰਡੀ, ਬਾਥੂ, ਗੁੱਲੀ ਡੰਡਾ, ਹੋਰ ਵੀ ਕਈ ਤਰ੍ਹਾਂ ਦੇ ਕੱਖ ਹੁਣ ਉਹਨੂੰ ਵੀ ਚੱਕਦੀ ਆ, ਪਰ ਇਹੀ ਕਰੀ ਤੀ ਇੱਕ ਵਾਰੀ ਉਹ ਕਰੀ ਆ। ਇਹ 'ਚ ਗੁੱਲੀ ਡੰਡਾ ਬਹੁਤ ਹੀ ਦੇਖ ਲਓ ਇੱਕ ਲੈ ਦੇਖ ਲਓ ਵੀਰੇ, ਸਾਫ ਪਈ ਆ। ਤੁਹਾਨੂੰ ਐਨ ਥੱਲੇ ਉਤਰ ਕੇ ਦਿਖਾਉਣਾ ਇੱਕ ਮਿੰਟ। ਲੈ ਕਬਾੜ ਨਹੀਂ ਹੈਗਾ ਵੀਰੇ, ਜਮੀ ਵੀ ਕਬਾੜ ਨਹੀਂ ਹੈਗਾ। ਲੈ ਦੇਖ ਲਓ ਜੀ, ਕੋਈ ਕਬਾੜ ਨਹੀਂ ਹੈਗਾ।
ਲੈ ਦਿਖਾ ਦਿੰਦੇ ਆ, ਕਬਾੜ ਕਬੂੜ ਨਹੀਂ ਹੈਗਾ ਵੀਰੇ, ਪਰ ਬੀਜੀ ਹੋਈ ਆਪਾਂ ਨੇ ਵਾਹ ਕੇ ਮਸ਼ੀਨ ਨਾਲ, ਆਪਾਂ ਨੇ ਸੁਪਰ ਸੀਡਰ ਨਾਲ ਨਹੀਂ ਬੀਜੀ ਹੈਗੀ। ਲਾਇਕ ਤੇ ਕਮੈਂਟ ਕਰਿਆ ਕਰੋ ਵੀਰੇ, ਦੱਸਿਆ ਕਰੋ ਵੀ ਆਏ ਆਏ ਕੋਈ ਖੇਤੀ ਬਾਰੇ ਦੱਸਿਆ ਕਰੋ ਯਾਰ। ਆਪਾਂ ਤਾਂ ਐਂ ਕਰਦੇ ਆ ਵੀਰੇ ਖੇਤੀ, ਜਿੰਨੀ ਕੁ ਨੌਲੇਜ ਆ, ਠੀਕ ਆ। ਆਪਾਂ ਕਿਸੇ ਨੂੰ ਐਂ ਨਹੀਂ ਕਹਿੰਦੇ ਸਲਾਹ, ਆਪਦੇ ਖੇਤ ਦੇ ਵਿੱਚ ਵਰਤ ਕੇ ਦੇਖਿਆ ਕਰੋ ਪਹਿਲਾਂ, ਕਿਸੇ ਤੇ ਵਿਸ਼ਵਾਸ ਨਾ ਕਰਿਆ ਕਰੋ। ਉਹਨੂੰ ਪਾਣੀ ਚੱਲ ਰਿਹਾ, ਜਿਹੜੀ ਉਹ ਕਾਲੀ ਖੜੀ ਆ ਦੇਖ, ਜਿਹੜੇ ਕੱਲ ਪਾਈ ਦੀ ਆਪਾਂ ਨੇ ਵੀਹ ਬਾਈ ਦਿਨਾਂ ਦੀ ਹੋ ਗਈ, ਉਹ ਉੱਧਰ ਆ ਦੂਏ ਖੇਤ ਆ, ਉਹਨੂੰ ਮਹੀਨੇ ਹੋਏ ਤੋਂ ਪਾਣੀ ਲਾਵਾਂਗੇ। ਹਫ਼ਤਾ ਰਹਿ ਗਿਆ ਬਸ, ਮਹੀਨੇ 'ਚ ਵੀ ਪੰਜ ਚਾਰ ਦਿਨ ਰਹਿ ਗਏ, ਲਾ ਦਾਂਗੇ ਉਹਨੂੰ ਵੀ। ਆਹ ਦੇਖ, ਇਹਨੂੰ ਲਾ ਰਿਹਾ ਪਾਣੀ ਵੀਰੇ। ਇਹ ਮੇਰੇ ਥੈਲੇ ਹਰੇਕ ਥਾਂ ਮੈਂ ਲਾਏ ਹੋਏ ਨੇ ਵੀਰੇ, ਜੰਗਲੀ ਜਾਨਵਰ ਆਉਂਦੇ ਨੇ, ਸੂਰ ਜਿਨ੍ਹਾਂ ਨੂੰ ਕਹਿੰਦੇ ਆਪਾਂ। ਲੈ ਇਹਨੂੰ ਪਾਣੀ ਲਾ ਰਹੇ ਆਪਾਂ ਹਮ, ਵੀਰੇ ਇਹਨੂੰ ਪਾਣੀ ਚੱਲ ਰਿਹਾ, ਇਹਨੂੰ ਪਾਣੀ ਚੱਲ ਰਿਹਾ ਜੀ। ਠੀਕ ਖੜੀ। ਇਹ 'ਚ ਆਪਣਾ ਬੀਜ ਬੀਜਿਆ ਹੋਇਆ ਵੀਰੇ ਤਿੰਨ ਸੌ ਸਤਾਈ, ਉਹ ਉੱਪਰ ਬੀਜਿਆ ਹੋਇਆ ਤੀਹ ਛਿਆਸੀ, ਸਤਾਰਾਂ ਦਿਨ ਵਾਲੀ ਹੈ ਜਿਹੜੀ। ਜਾਨਵਰ ਆਉਂਦੇ ਨੇ, ਆਹ ਦੇਖ ਲਓ, ਪਾਈਆਂ ਪਈਆਂ ਵੱਟਾਂ ਚੱਕੀਆਂ ਪਈਆਂ ਨੇ, ਵਿੱਚ ਦੀ ਜਾਂਦੇ ਨੇ, ਹੁੱਡ ਮਾਰਦੇ ਨੇ, ਪੱਟ ਦਿੰਦੇ ਨੇ। ਇਹ ਆਪਣੀਆਂ ਵੱਟਾਂ ਵੀਰੇ ਹੱਥ ਵਾਲੇ ਜਿੰਦਰੇ ਨਾਲ ਪਾਈਆਂ ਨੇ ਆਪ।
ਲਾਈਟ ਵੀ ਘਟਾਤੀ ਵੀਰੇ, ਪੰਜ ਘੰਟੇ ਹੀ ਆਉਂਦੀ ਆ ਲਾਈਟ, ਗਿਆਰਾਂ ਵਜੇ ਤੋਂ ਚਾਰ ਵਜੇ ਤੱਕ। ਤਰੀਕ ਨੋਟ ਕਰੀ ਹੋਈ ਆਪਣੀ, ਕਿਹੜੀ ਤਰੀਕ ਨੂੰ ਬੀਜੀ ਹੋਈ ਆ। ਹੁਣ ਜਾਂ ਪੈਰ ਖੜਦਾ ਹੋ ਗਿਆ ਰੇਹ ਦਾ, ਖੜਦਾ ਲੱਗਾ ਰੇਹ ਦਾ ਥੈਲਾ ਥੈਲਾ ਪਾਵਾਂਗੇ ਉੱਤੇ ਯੂਰੀਆ। ਆਹ ਸਤਾਰਾਂ ਦਿਨ ਵਾਲੀ ਆ। ਹੁਣ ਲਾਈਟ ਜਾਊਗੀ, ਬਸ ਇੱਕ ਕਿਆਰਾ ਭਰਤਾ, ਬਾਕੀ ਕੱਲ੍ਹ ਨੂੰ ਚਲਾਵਾਂਗੇ ਗਿਆਰਾਂ ਵਜੇ ਤੋਂ। ਲਵੇ ਵੀ ਦਿਨ ਦਿਨ ਬਿਲ ਬੁੱਲ ਪਾਈ ਨਾ ਕਈ ਗਿੱਲੀ। ਆਹ ਬਰਸੀਨ ਆ ਗਿਆ ਜੀ। ਮੋਟਰ ਬੰਦ ਕਰਨ ਚੱਲੇ ਆ ਵੀਰੇ, ਦਿਖਾਉਣੇ ਆ ਮੋਟਰ ਤੁਹਾਨੂੰ। ਆ ਵੱਢ ਵਾਲਾ ਬਾਜਰਾ ਆ ਗਿਆ ਦੂਸਰਾ। ਆਹ ਆਪਣਾ ਬੱਲਮ ਲਾਇਆ ਹੈ ਵੀਰੇ ਲਾਈਟ ਤੇ, ਵੀ ਮੋਟਰ ਸਹੀ ਚੱਲ ਰਹੀ ਆ, ਉਹ ਤੇ ਚੱਲਦੀ ਆ, ਵੀ ਸਹੀ ਸਲਾਮਤ ਚੱਲ ਰਿਹਾ, ਸਟਾਰਟਰ ਮੋਟਰ ਵੀ ਚੱਲ ਰਹੀ ਆ। ਜਾਂ ਬੱਲਮ ਨਹੀਂ ਮੱਚੂਗਾ ਤਾਂ ਐਂ ਪਤਾ ਲੱਗ ਜੂ ਵੀ ਆਪਾਂ ਨੂੰ ਮੋਟਰ ਚੱਲੀ ਨਹੀਂ, ਜੇ ਮੱਚੂਗਾ ਤਾਂ ਚੱਲ ਪਈ। ਲੈ ਕਰਤੀ ਵੀ ਆਪਾਂ ਨੇ ਮੋਟਰ ਬੰਦ। ਇੱਕ ਆਹ ਇੱਧਰ ਡੱਬੀ ਲਾਈ, ਇੱਧਰ ਆਪਣਾ ਪਾਣੀ ਚੱਲ ਰਿਹਾ। ਆ ਸਬਜ਼ੀ ਭਾਜੀ ਆ ਗਈ, ਉਹ ਗੱਠੇ ਆ ਗਏ, ਗੋਭੀ ਮਟਰ ਘਰੇ ਵੀ ਲਾਏ ਹੋਏ ਨੇ ਆਪਣੇ, ਟਿੱਬਿਆਂ 'ਚ ਵੀ ਲਾਏ ਨੇ। ਇਹ ਟਿੱਬੇ ਵਾਲੀ ਮੋਟਰ ਵੱਜਦੀ ਆ ਵੀਰੇ, ਟਿੱਬੇ। ਹਾਂਜੀ, ਗੰਨਾ ਆ ਗਿਆ, ਗਿਰ ਗਿਆ ਗੰਨਾ ਜੀ, ਮੱਲ ਗਿਆ ਦੀ ਜ਼ਿਆਦੇ। ਜਾਨਵਰ ਖਾ ਕੇ ਵਿੱਚ ਵੜੀ ਜਾਂਦੇ ਨੇ ਜਾਨਵਰ ਜੰਗਲੀ।
ਆ ਨੱਕਾ ਆ ਗਿਆ। ਲੈ ਬਾਈ, ਹਾਂਜੀ, ਕਰਤੀ ਮੋਟਰ ਬੰਦ। ਕੱਲ੍ਹ ਨੂੰ ਚਲਾਵਾਂਗੇ ਹੁਣ, ਗਿਆਰਾਂ ਵਜੇ ਆਊਗੀ ਲਾਈਟ। ਲਾਈਟ ਘਟਾਤੀ, ਪੰਜ ਘੰਟੇ ਹੀ ਆਉਂਦੀ ਹੁਣ ਤਾਂ। ਹੌਲੀ ਹੌਲੀ ਭਰੀ ਜਾਵਾਂਗੇ। ਆਹ ਤਾਂ ਮਹੀਨੇ ਵਾਲੀ ਆ ਕਣਕ ਵੀਰੇ। ਹਾਂ, ਇਹ ਉਹ ਕਣਕ ਜਿਹੜੀ ਤੁਹਾਨੂੰ ਦਿਖਾ ਕੇ ਲਿਆਏ ਸੀ। ਦੇਖੋ ਬਈ, ਸਰੋਂ ਵੀ ਦਿਖਾਉਣੇ ਤੁਹਾਨੂੰ ਬੀਜੀ ਹੋਈ। ਹਾਲ ਤਾਂ ਨਿਆਣੀ ਓ, ਹਾਲ ਤਾਂ ਨਿਕਲਣ ਲੱਗੀ ਆ। ਕਣਕ 'ਚ ਇੰਨਾ ਸਮਾਨ ਪਾਉਣ ਦੀ ਲੋੜ ਨਹੀਂ ਹੁੰਦੀ ਹੈਗੀ। ਅੱਗ ਸਵਾਹ ਰੇਹ 'ਚ ਰਲਾ ਕੇ ਯੂਰੀਆ ਸਿੱਟੋ, ਮੈਗਜ਼ੀਨ ਦੀ ਤਾਕਤ ਕਰੋ ਬਸ, ਨਾਲ ਪਟਾਸ ਪਾ ਲਓ ਬਸ। ਲੈ ਬਈ, ਪਾਣੀ ਚੱਲ ਰਿਹਾ। ਆਹ ਆ ਗਈ ਸਰੋਂ, ਆਹ ਸਰੋਂ ਆ ਬੀਜੀ ਹੋਈ। ਦੇਖ, ਆਹ ਆ ਗਿਆ ਉਹ ਕਿੱਲਾ ਜਿਹੜਾ ਕਾਲਸ ਤੇ ਖੜਾ। ਆ ਆ ਗਿਆ ਪੀਲਕ ਤੇ, ਜੇ ਡੀਏਪੀ ਨਹੀਂ ਪਾਇਆ ਹੋਇਆ। ਆਹ ਦੇਖ ਲੈ ਵੀਰੇ, ਕਿਵੇਂ ਵਿੱਚ ਦੀ ਲੰਘੇ ਹੋਏ ਨੇ ਜਾਨਵਰ। ਦਿਖਾਉਣਾ ਪੈੜਾਂ ਤੁਹਾਨੂੰ। ਆਹ ਦੇਖ, ਆਹ ਜਾਨਵਰਾਂ ਦੀਆਂ ਪੈੜਾਂ ਨੇ, ਦੇਖ ਲਓ। ਸਰੋਂ ਨਿਕਲਦੀ ਆ, ਦੇਖ ਪੈੜ ਐਂ ਗਿਆ ਹੋਇਆ। ਸੂਰ ਹੀ ਆ, ਸੱਤ ਸੱਤ ਨੇ ਜਾਨਵਰ।
ਬਹੁਤ ਦੂਰ ਦੂਰ ਤੱਕ ਜਾਂਦੇ ਨੇ ਵੀਰੇ, ਇਹ ਤਾਂ ਸੌ ਸੌ ਕਿਲੋਮੀਟਰ ਵਗ ਜਾਂਦੇ ਹੁੰਦੇ ਨੇ ਤੁਰ ਕੇ। ਸੌ ਕਿਲੋਮੀਟਰ ਵਗ ਜਾਂਦੇ ਨੇ, ਸੌ ਵਾਪਸ, ਫੇਰ ਮੁੜਦੇ ਨੇ ਸਵੇਰੇ ਵੇਲੇ ਵਾਪਸ। ਰਾਤ ਲੈ ਰਾਤ ਨੂੰ ਨੌ ਵਜੇ ਤੋਂ ਨਿਕਲਦੇ ਨੇ ਇਹ। ਨਿਕਲਦਾ ਸੱਤ ਵਜੇ ਵੀ ਆਉਂਦੇ ਨੇ ਸਾਜਰੇ ਵੀ, ਪਰ ਉਹਨਾਂ ਦਾ ਪੱਕਾ ਟਾਈਮ ਹੋਊਗਾ ਨੌ ਵਾਲਾ। ਚੱਕੋ ਜੀ, ਉਰੇ ਹੱਦ ਆ ਜਾਂਦੀ ਹੈ ਵੀਰੇ, ਹੱਦ ਖਤਮ ਹੋ ਗਈ। ਚੱਕੋ ਦੇਖੋ, ਸਾਰੀ ਮਸ਼ੀਨ ਵਾਲੀ ਆਪਣੀ ਤਾਂ ਬਿਜਾਈ ਕਰੀ ਹੋਈ ਮਸ਼ੀਨ ਵਾਲੀ। ਸੁਪਰ ਸੀਡਰ ਨਾਲ ਇੱਕ ਖੁੱਡ ਨਹੀਂ ਬੀਜਿਆ ਕਿਤੇ। ਆ ਜਿਹੜੇ ਚਮਕ ਰਹੇ ਡੱਬ ਜੇ, ਇੱਥੇ ਡੀਏਪੀ ਘੱਟ ਪਿਆ ਹੋਇਆ, ਉਹ ਚ ਪਾਇਆ ਨਹੀਂ ਹੋਇਆ ਆਪਣਾ। ਮੱਲੇ ਵਾਲੇ ਆ ਗਏ ਇਹ ਖੁੱਡ। ਦੇਖ, ਆਹ ਖਾਲ ਆ ਗਈ ਵੀਰੇ ਆਪਣੀ ਖਾਲ। ਸਾਰੀ ਹੱਥਾਂ ਨਾਲ ਪਾਈਆਂ ਹੋਈਆਂ ਨੇ ਵੱਟਾਂ ਇਹ, ਟਰੈਕਟਰ ਨਾਲ ਨਹੀਂ ਪਾਈਆਂ। ਦੱਸਿਆ ਕਰੋ ਵੀਰੇ, ਕਿਵੇਂ ਲੋਟ ਲੱਗਦਾ ਉਵੇਂ ਦੱਸਿਆ ਕਰੋ ਵੀ ਤੁਸੀਂ ਵੀ ਤਾਂ ਕੁਛ ਕਰਦੇ ਹੋਵੋਗੇ, ਤਕਨੀਕ ਕਰਦੇ ਹੋ ਕੋਈ ਵੀ ਇੱਕਣ ਕਰਨਾ ਚਾਹੀਦਾ। ਘਾਟ ਤਾਂ ਕੋਈ ਵੀ ਨਹੀਂ ਛੱਡਦਾ ਹੁੰਦਾ, ਸਾਰੀ ਜ਼ੋਰ ਲਾਉਂਦੇ ਨੇ ਫੁੱਲ ਸਮਾਨ ਪਾਉਣ ਨੂੰ ਵੀ ਐਂ। ਬਾਕੀ ਆਪਦਾ ਉਹ ਦੇਖਿਆ ਕਰੋ ਇੱਕ ਅੱਧੇ ਕਿੱਲੇ 'ਚ ਕਰਕੇ।
ਭਰ ਗਿਆ ਜੀ ਆਹ ਤਾਂ ਕਿਆਰਾ। ਲਾਈਟ ਭੱਜ ਗਈ ਹੁਣ, ਕੱਲ੍ਹ ਨੂੰ ਦੇਖਾਂਗੇ। ਲੇਟ ਚਲਾਈ ਤੀ। ਆਉਂਦੀ ਉਹ ਗਿਆਰਾਂ ਵਜੇ ਵੀਰੇ, ਚਾਰ ਵਜੇ ਭੱਜ ਜਾਂਦੀ ਹੈ, ਦੱਸ ਕੀ ਕਰੇਂਗਾ ਤੂੰ। ਚਾਰ ਹਾਲੇ ਵੱਜੇ ਨਹੀਂ ਹੈਗੇ। ਕਿਆਰਾ ਭਰਨਾ ਨਹੀਂ ਸੀ, ਫਿਰ ਦੁਬਾਰੇ ਪਾਣੀ ਪੈਂਦਾ ਖੜਦਾ, ਪਤਲਾ ਪਾਣੀ ਫੇਰੇ ਜਿਹੜੀ ਖਾ ਜਾਵੇ ਨਾਲ ਦੀ ਨਾਲ। ਤੁਹਾਡੀ ਕਣਕ ਨਹੀਂ ਦਬੂਗੀ ਜਿੰਨਾ ਪਤਲਾ ਫੇਰੋਗੇ ਕਣਕ 'ਚ ਪਾਣੀ। ਪਰ ਇਹਦੇ ਨਾਲ ਬੰਦ ਕਰੀ ਜਾਇਓ, ਸਾਰਾ ਸਿਆਲ ਨਹੀਂ ਦਬੂਗੀ ਕਣਕ, ਗਰੰਟੀ ਆ। ਜਿੰਨ ਪਾਣੀ ਚਾੜ ਕੇ ਲਾਉਂਗੇ, ਪਤਲਾ ਲਾਉਂਗੇ, ਸਾਰਾ ਸਿਆਲ ਕਣਕ ਜਿੱਥੇ ਪਾਣੀ ਖੜ ਜਾਂਦਾ ਉੱਥੇ ਹੀ ਪੀਲੀ ਪੈ ਜਾਂਦੀ ਕਣਕ, ਉੱਥੇ ਆਪਾਂ ਸਪਰੇਹਾਂ ਕਰੀ ਜਾਂਦੇ ਹਾਂ। ਫਿਰ ਸਪਰੇਅ ਕਰਨੀ ਆ ਤਾਂ ਤੁਹਾਨੂੰ ਹੋਰ ਵੀ ਤਕਨੀਕ ਦੱਸ ਦਿੰਦੇ ਆਪਾਂ। ਡੀ ਏ ਪੀ ਤਾਂ ਘਰੇ ਹੁੰਦੀ ਆ, ਘੋਲ ਕੇ ਕਰਕੇ ਯੂਰੀਆ ਰਹੋ ਕਿਲੋ ਕਿਲੋ ਕਿੱਲੇ ਜਾਂ ਏਕੜ ਦਾ ਸਪਰੇਅ ਕਰ ਦੇਵੇ। ਦੇਖੋ ਫਿਰ ਨਾਲ ਝੱਟ ਕੀ ਕਹਿੰਦੀ ਆ। ਮਾੜੀ ਮੋਟੀ ਜੇ ਡੈਡੀ ਦੂੜੀ ਹੁੰਦੀ ਆ ਯਾਰ, ਇੰਨੀ ਕੁ ਤਾਂ ਹੱਥਾਂ ਨਾਲ ਸਿੰਜੀ ਜਾਂਦੀ ਆ, ਹੱਥਾਂ ਨਾਲ ਸਿੰਜੀ ਜਾਵੇ, ਹੱਥਾਂ ਨਾਲ, ਬਾਲਟੀ ਨਾਲ ਛਿੜਕ ਦੋ ਨਹੀਂ ਮਾੜੀ ਮੋਟੀ ਦੈੜੀ ਤਾਂ। ਜੇ ਜ਼ਿਆਦਾ ਆ ਫਿਰ ਪਾਣੀ ਆਪਾਂ ਨੂੰ ਤਾਂ ਹੀ ਭਰ ਕੇ ਦੇਣਾ ਪੈਂਦਾ ਕਿਆਰੇ 'ਚ ਫਿਰ। ਪਰ ਪਤਲਾ ਫੇਰੋਗੇ ਪਾਣੀ ਨਹੀਂ ਤੁਹਾਡੀ ਕਣਕ ਨੂੰ ਨੁਕਸਾਨ ਨਹੀਂ ਹੋਊਗਾ ਨਾ ਦਵੇ। ਜੇ ਮੂਹਰੇ ਠੰਡ ਵਧੂਗੇ ਹੁਣ ਤੁਹਾਡੀ ਕਣਕ ਨਹੀਂ ਦਬੂਗੀ। ਹੁਣ ਕਰਾਂਗੇ ਆਪਾਂ ਗੁੱਲੀ ਡੰਡੇ ਦੀ ਉੱਪਰ ਕਰਾਂਗੇ ਵੀਰੇ, ਬੱਤ ਆ ਗਈ ਜਿੱਦਣ, ਮਤਲਬ ਪੈਰ ਦਬਣੋਂ ਹਟ ਗਿਆ, ਯੂਰੀਆ ਦਾ ਥੈਲਾ ਲਾ ਕੇ ਸਪਰੇਅ। ਹਾਲੇ ਕਬਾੜ ਹੈ ਨਹੀਂ ਤੀ ਤਾਂ ਮੂਹਰੇ ਆਪਾਂ ਨੇ ਕੋਰ ਤੇ ਕਰਨੀ ਹੈਗੀ, ਉਹਦਾ ਕੀ ਫਾਇਦਾ। ਉੱਤੇ ਜਿਹੜਾ ਹੁਣ ਪਾਣੀ ਨਾਲ ਜੰਮੂ ਸਮਾਨ ਉਹ ਕਰਾਂਗੇ। ਹਾਂ, ਹੁਣ ਚੱਲਦੇ ਆ ਪਿੰਡ, ਪਿੰਡ ਦੇਖਦੇ ਆ ਚੱਲ ਕੇ, ਉੱਥੇ ਨਹੀਂ ਹੋਣੀ।
ਠੀਕ ਆ ਜੀ ਬਰੀ, ਕੱਲ੍ਹ ਮੈਨੂੰ ਭੋਗ ਤੇ ਜਾਣਾ ਮੈਂ, ਜ਼ਰੂਰੀ ਆ। ਭੋਗ ਤੇ ਜਾਵਾਂਗੇ ਕੱਲ੍ਹ ਨੂੰ, ਜੇ ਟਾਈਮ ਨਾਲ ਮੁੜਿਆ ਆ ਫੇਰ ਲੈ ਆਵਾਂਗੇ ਦੁਪਹਿਰੇ ਜੇ। ਹਾਂ ਜੀ, ਸਾਰੇ ਸਾਰਿਆਂ ਨੂੰ ਵੀਰੇ ਸਤਿ ਸ੍ਰੀ ਅਕਾਲ। ਓਕੇ ਜੀ, ਬਾਏ ਬਾਏ।